ਹਲਕਾ ਉੱਤਰੀ ਅਧੀਨ ਆਉਂਦੇ ਇਲਾਕਾ ਵਿਜੇ ਨਗਰ ਬਟਾਲਾ ਰੋਡ ਵਿਖੇ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਤੇ ਸਾਬਕਾ ਰਾਜਦੂਤ ਤਰਨਜੀਤ ਸਿੰਘ ਸੰਧੂ ਸਮੁੰਦਰੀ ਦੇ ਚੋਣ ਪ੍ਰਚਾਰ ਲਈ ਸ਼ਿਵ ਦਰਸ਼ਨ ਸ਼ਰਮਾ ਵੱਲੋਂ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਇਲਾਕਾ ਵਾਸੀਆਂ ਨੇ ਸ਼ਿਰਕਤ ਕੀਤੀ। ਰੈਲੀ ਨੂੰ ਸੰਬੋਧਨ ਕਰਦਿਆਂ ਇਲਾਕੇ ਦੀਆਂ ਸਮੱਸਿਆਵਾਂ ਤੇ ਉਹਨਾਂ ਪ੍ਰਤੀ ਭਾਰਤੀ ਜਨਤਾ ਪਾਰਟੀ ਦੇ ਵਿਜ਼ਨ ਬਾਰੇ ਵਿਚਾਰ ਪੇਸ਼ ਕਰਦਿਆਂ ਤਰਨਜੀਤ ਸਿੰਘ ਸੰਧੂ ਨੇ ਕਿਹਾ ਕਿ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਕਿ ਇਸ ਇਲਾਕੇ ਦੀ ਹਰ ਸਮੱਸਿਆ ਦਾ ਪਹਿਲ ਦੇ ਆਧਾਰ ਤੇ ਹੱਲ ਕਰਕੇ ਇਲਾਕੇ ਵਿੱਚ ਤਰੱਕੀ ਅਤੇ ਵਿਕਾਸ ਦੇ ਰਾਹ ਖੋਲ੍ਹਾਂਗਾ। ਸ਼ਿਵ ਦਰਸ਼ਨ ਸ਼ਰਮਾ ਵੱਲੋਂ ਆਯੋਜਿਤ ਚੋਣ ਰੈਲੀ 'ਚ ਹਲਕਾ ਉੱਤਰੀ ਦੇ ਇੰਚਾਰਜ ਸੁਖਮਿੰਦਰ ਸਿੰਘ ਪਿੰਟੂ, ਮੰਡਲ ਪ੍ਰਧਾਨ ਅਮਿਤ ਅਬਰੋਲ, ਸੰਦੀਪ ਵਰਮਾ, ਯੋਗੇਸ਼ ਭਾਗੀਆ, ਰਮਨ ਸ਼ਰਮਾ, ਰਮੇਸ਼ ਸ਼ਰਮਾ, ਇੰਦਰਜੀਤ ਸਿੰਘ ਬੱਬੂ, ਇੰਚਾਰਜ ਮਹਿੰਦਰ ਕੁਮਾਰ, ਦਮਨ ਸ਼ਰਮਾ, ਰੋਹਿਤ ਸ਼ਰਮਾ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਮਹਿਲਾਵਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਭਾਜਪਾ ਉਮੀਦਵਾਰ ਸੰਧੂ ਸਮੁੰਦਰੀ ਨੇ ਅਕਾਲੀ ਦਲ ਛੱਡ ਕੇ ਭਾਜਪਾ 'ਚ ਸ਼ਾਮਲ ਹੋਈ ਸ੍ਰੀਮਤੀ ਸਵੀਟੀ ਮਹਾਜਨ ਨੂੰ ਮਹਿਲਾ ਵਿੰਗ ਵਾਰਡ ਦੀ ਪ੍ਰਧਾਨ ਬਣਾਏ ਜਾਣ ਤੇ ਸਨਮਾਨਿਤ ਕੀਤਾ।
आपने अभी सुना है, इतने प्यार से, उत्साह से लोग सारे इकट्ठे हुए हैं। यहाँ की प्रॉब्लम्स वही हैं जो बाकी अमृतसर में भी हैं और इस सदी में ऐसी प्रॉब्लम्स हम फेस कर रहे हैं। हमारा मुद्दा ਅੰਮ੍ਰਿਤਸਰ का विकास ਹੈ ਤੇ ਆਪਾਂ ਉਹਦੇ ਵੱਲ ਹੀ ਸਿੱਧੀ ਡਾਇਰੈਕਸ਼ਨ 'ਚ ਜਾਣਾ ਹੈ।
ਕਿਸਾਨਾਂ ਦਾ ਵਿਰੋਧ ਬੜਾ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਯਾਰ, ਕਾਹਦਾ ਵਿਰੋਧ ਹੋ ਰਿਹਾ? ਇਹ ਤੇ ਤੁਸੀਂ ਤਮਾਸ਼ੇ ਲਈ, ਥੋੜੇ ਮਜ਼ੇ ਲਈ ਕਹਿ ਰਹੇ ਹੋ। ਵਿਰੋਧ ਮੇਰੇ ਭਰਾ ਕਿਸ ਲਈ ਹੋ ਰਿਹਾ? ਮੈਂ ਕੋਈ ਗਲਤ ਗੱਲ ਕਹੀ ਆ? ਅਗਰ ਮੈਂ ਸਹੀ ਗੱਲ ਕਹਿ ਰਿਹਾ, ਮੈਂ ਤੇ ਇਹ ਵੀ ਕਹਿ ਰਿਹਾ ਕਿ ਕਿਸਾਨਾਂ ਦੀਆਂ ਵੀ ਆਮਦਨਾਂ ਵਧਣੀਆਂ ਚਾਹੀਦੀਆਂ। ਅਗਰ ਉਹਦੇ 'ਚ ਕੋਈ ਗਲਤੀ ਹੋ ਗਈ, ਵਿਰੋਧ ਕਰਦਾ ਆ, ਇਹ ਤਾਂ ਪੋਲੀਟੀਕਲ ਡਰਾਮਾ ਹੈਗਾ, ਜਿਹੜਾ ਕਰਨਾ ਹੁੰਦਾ ਰਹੂ।
ਭਾਰਤੀ ਜਨਤਾ ਪਾਰਟੀ
ਕਿਸਾਨਾਂ ਦੀ, ਇੰਡਸਟਰੀ ਦੀ ਇਨਕਮਾਂ ਵਧਾਉਣੀਆਂ।
ਤਰਨਜੀਤ ਸੰਧੂ।
ਮੇਰਾ ਸ਼ਿਵ ਦਰਸ਼ਨ ਸ਼ਰਮਾ, ਵਾਸੀ ਵਾਰਡ ਨੰਬਰ 15। ਅੱਜ ਮੇਰੇ ਇਲਾਕੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ, ਮੈਂਬਰ ਪਾਰਲੀਮੈਂਟ ਦੇ ਸਰਦਾਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਸਾਹਿਬ ਆਏ ਸੀਗੇ। ਮੇਰੇ ਲੋਕਾਂ ਨੇ, ਮੇਰੇ ਇਲਾਕਾ ਨਿਵਾਸੀਆਂ ਨੇ ਬੜੇ ਉਤਸ਼ਾਹ ਨਾਲ ਉਹਨਾਂ ਦਾ ਸੁਣਿਆ, ਉਹਨਾਂ ਨੂੰ ਸੁਣਿਆ, ਉਹਨਾਂ ਦੀਆਂ ਗੱਲਾਂ ਸੁਣੀਆਂ। ਮੈਂ ਇਲਾਕਾ ਨਿਵਾਸੀਆਂ ਦੇ ਬਹੁਤ ਧੰਨਵਾਦੀ ਹਾਂ ਜੀ। ਕਾਫੀ ਦੇਰ ਤੱਕ ਉਹਨਾਂ ਦੇ ਬੈਠੇ ਰਹੇ, ਉਹਨਾਂ ਦੀਆਂ ਗੱਲਾਂ ਸੁਣਦੇ ਰਹੇ। ਜੋ ਉਹਨਾਂ ਦੇ ਵਾਅਦੇ ਕੀਤੇ, ਉਹ 100% ਕਹਿੰਦੇ ਕਿ ਮੈਂ ਪੂਰੇ ਕਰਕੇ ਦੇਵਾਂਗਾ। ਉਹਨਾਂ ਨੇ ਕਾਫੀ ਗੱਲਾਂ ਕੀਤੀਆਂ। ਇਹ ਮੇਰਾ ਇਲਾਕਾ ਵਿਜੇ ਨਗਰ ਹੈ ਜੀ, ਵਿਜੇ ਨਗਰ ਗਲੀ ਪੀਰਾਂ ਵਾਲੀ। ਅਸੀਂ 100% ਆਪਾਂ ਉਹਨਾਂ ਇਲਾਕਾ ਜਿੱਤ ਕੇ ਦਿਆਂਗੇ ਜੀ। ਇਹਨੂੰ ਪੂਰਾ ਯਕੀਨ ਦਵਾਇਆ ਹੋਗਾ ਕਿ ਮੇਰੀ ਵਾਰਡ ਨੰਬਰ 15 100% ਪੂਰੇ ਨਾਸ 'ਚੋਂ ਇੱਕ ਨੰਬਰ 'ਤੇ ਆਏਗੀ।